ਸਾਵਨ ਦਾ ਮਹੀਨਾ ਅੱਜ ਪਹਿਲਾ ਸੋਮਵਾਰ ਹੈ ਔਰ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਬੜੇ ਧੂਮਧਾਮ ਨਾਲ 25 ਸਾਲ ਹੋ ਗਏ ਨੇ ਇਹ ਸਾਵਨ ਦੇ ਮੌਸਮ ਨੂੰ ਮਨਾ ਰਹੀ ਹੈ ਭਗਵਾਨ ਸ਼ੰਕਰ ਹੀ ਐਸੇ ਦੇਵੀ ਦੇਵਤਿਆਂ ਚੋਂ ਇੱਕ ਹੈ ਜਿਨ੍ਹਾਂ ਨੂੰ ਇੱਕ ਪੂਰਾ ਮਹੀਨਾ ਸਾਲ ਚੋਂ ਸ਼ਰਾਵਣ ਮਾਸ ਦਾ ਮਿਲਿਆ ਹੈ ਲੋਕੀ ਅਚਲੇਸ਼ਵਰ ਦਾ ਆਪਣੀ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਕੇ ਜਾਂਦੇ ਨੇ ਔਰ ਅੱਜ ਮੰਦਰ ਟਰਸਟ ਵੱਲੋਂ ਪੂਰਾ ਪ੍ਰਬੰਧ ਅਰਸ਼ਦੀਰ ਵਿਆਸ ਜੀ ਜਿਹੜੇ ਕਿ ਪਿੱਛੇ ਤੁਹਾਡੇ ਭਜਨ गा ਰਹੇ ਨੇ ਇਹਨਾਂ ਨੌਰ ਤੋਂ ਆਏ ਨੇ ਜਿਨ੍ਹਾਂ ਨੇ ਅਯੋਧਿਆ ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕੀਤਾ ਤੇ ਅਯੋਧਿਆ ਵਾਲੇ ਦਿਨ ਜਿੱਧਰ ਹਰਾਮ ਜੀ ਦੀ ਸਥਾਪਨਾ ਹੋਈ ਹੈ ਉਦੋਂ ਸਾਰੇ ਭਜਨ ਸਦੀਰ ਵਿਆਸ ਜੀ ਨੇ ਗਾਏ ਨੇ ਸਾਡੇ ਸਾਰੇ ਸ਼ਹਿਰ ਦੀ ਕਿਸਮਤ ਹੈ ਸਦੀਰ ਵਿਆਸ ਜੀ ਅਚਲੇ ਸ਼ਰਧਾਮ ਆਏ ਉਹ ਭਜਨ गा ਰਹੇ ਹੈ ਕਯਾ ਸ਼ੰਕਰ ਜੈ ਬੋਲਨਾ ਔਰ ਮੰੰਦਾ ਟ੍ਰਾਂਸ ਵੱਲੋਂ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਨਾ ਹੈ ਇਹ ਬਹੁਤ ਅچھے ਪ੍ਰੋਗਰਾਮ ਸਾਵਣ ਮਾਚ ਅਗਲੇ ਤਿੰਨ ਆ ਰਹੇ ਨੇ ਭਗਵਾਨ ਬੋਲੇनाथ ਦੇ ਦਰਸ਼ਨ ਕਰੋ ਆਪਣੇ ਪਰਿਵਾਰ ਨੂੰ ਲੈ ਕੇ ਸ੍ਰੀ ਅਜਲੇਸ਼ਵਰ ਜਾਮਾ ਮੈਂ ਕੌਣ ਆ ਇਹ ਸੰਦੇਸ਼ ਦੇਣ ਵਾਲਾ ਮੈਂ ਤਾਂ ਇੱਕ ਬੋਲੇनाथ ਦਾ ਸੇਵਾਦਾਰ ਆ 25 ਸਾਲ ਹੋ ਗਏ ਮੈਨੂੰ ਸੇਵਾ ਕਰਦਿਆ ਹੈ ਮੈਂ ਆਪਣੀ ਜ਼ਿੰਦਗੀ ਅਜਲੇਸ਼ਵਰ ਆ ਕੇ ਬਦਲ ਲਈ ਆ ਔਰ ਰੋਕਾਂ ਨੂੰ ਵੀ ਕਹਿੰਦਾ ਅਜਲੇਸ਼ਵਰ धाम ਆਓ ਤੇ ਆਪਣਾ ਜੀਵਨ ਸਫਲ ਬਣਾਓ ਦੇਖੋ ਜੀ ਸ਼੍ਰਾਵਣ ਮਾਸ ਦਾ ਹੀ ਆਪਣੇ ਆਪ ਜੀ ਬਹੁਤ ਮਹੱਤਵ ਹੈ ਅੱਜ ਲਾਇਨਸ ਕਲਬ ਬਟਾਲਾ ਸੇਵਾ ਵੱਲੋਂ ਸਾਨੂੰ ਸਾਨੂੰ ਇੱਕ ਇਨਵੀਟੇਸ਼ਨ ਸੀਗਾ ਕਿ ਅੱਜ ਪਹਿਲੇ ਸੋਮਵਾਰ ਤੇ ਕੁੰਮੇ ਭਾਜੀ ਵੱਲੋਂ ਤੇ ਅੱਜ ਸੁਦੀਰ ਵਿਆਸੀ ਜੀ ਦੀ ਇਹ ਪੇਟਾ ਸੁਣ ਕੇ ਆਏ ਆ ਬਹੁਤ ਅਨੰਦ ਆਇਆ ਤੇ ਅਜਲੇਸ਼ਵਰ ਮਾਦੇਵ ਤੇ ਸ਼੍ਰਾਵਣ ਮਾਸ ਸਭ ਮਹੱਤਵ ਰੂਟੀਨ ਜੀ ਬੜਾ ਮਹੱਤਵ ਹੈ ਤੇ ਇਸ ਪਹਿਲੇ ਸੋਮਵਾਰ ਸੀ ਸਾਨੂੰ ਇਹ ਜਿਹੜਾ ਅੱਜ ਸਦਾ ਮੇਰੇ ਦੇ ਸਹੀ ਸਾਰੇ ਆਪਣੇ ਕਲੱਬ ਮੈਂਬਰਸ ਨਾਲ ਆਏ ਆ। ਸੱਤਾਂ ਨੂੰ ਕੀ ਸੰਦੇਸ਼ ਦੇਣਾ ਹੈ। ਦੇਖੋ ਜੀ ਪ੍ਰਮੋ ਦਾ ਸਿਮਰਨ ਕਰਨਾ ਚਾਹੀਦਾ ਲੋਕਾਂ ਦਾ ਭਲਾ ਕਰਨਾ ਚਾਹੀਦਾ ਤੇ ਕਿਸੇ ਦਾ ਵੀ ਮੜਾ ਕਰਨ ਲੱਗੇ ਸੋਵਰੀ ਸੋਚਣਾ ਚਾਹੀਦਾ। ਮੈਂ ਬੋਲੇ ਨਾਲ ਇਹ ਸਾਵਣ ਮਹੀਨਾ ਬੋਲੇ ਸ਼ੰਕਰ ਦਾ ਤਿਹਾਰ ਜਲਦਾ ਪਿਆ ਵਾ। ਬਾਬਾ ਆ ਬਾਬੇ ਦੀ ਕਿਰਪਾ ਨਾਲ ਹੋਮ ਹਮਾ ਕੇ ਜਨਤਾ ਪਹੁੰਚਣ ਲਈ ਹੈ। ਇਧਰ ਵੀ ਚਾਤੀ ਮਾਰੋ ਉਧਰ ਵੀ ਮਾਰਦਿਆ ਕਰੋ ਕੈਮਰਾ ਮਾਰਾ ਕਰੋ ਸਾਰਿਆਂ ਨੂੰ ਬੇਨਤੀ ਹੋਈ ਆ ਪਿਆਰ ਦੇ ਨਾਲ ਮੱਥਾ ਟੇਕੋ ਭੋਲੇ ਸ਼ੰਕਰ ਦਾ ਕੀਰਤਨ ਆ ਪ੍ਰਵਾਦ ਕੋ ਭੋਲੇ ਸ਼ੰਕਰ ભગવાન ਕੀ ਜੈ ਸਾਲ ਬੜੀ ਮਹੱਤਾ ਭਗਵਾਨ ਬੋਲੇਨਾਥ ਦਾ ਜਿਹੜਾ ਪ੍ਰੋਗਰਾਮ ਆ ਹਰ ਸਾਲ ਅਸ਼ਲੇਸ਼ਵਰ ਧਾਮ ਵਿੱਚ ਜਿਹੜਾ ਹੁੰਦਾ ਹਰ ਸੋਮਵਾਰ ਇੱਥੇ ਲੋਕ ਵੱਡੀ ਛਦਾਲੂ ਚੜੇ ਆ ਭਾਰੀ ਤਦਾਦ ਦੇ ਵਿੱਚ ਇੱਥੇ ਬੋਲਦੇ ਨੇ ਤੇ ਸੌਂ ਦੇ ਮਹੀਨੇ ਵਿੱਚ ਜਿੰਨੇ ਵੀ ਬੋਲੇਨਾਥ ਦੇ ਮੰਦਿਰ ਆ ਸ਼ਰਧਾਲੂ ਬਾਤ ਚੜ ਕੇ ਜਿਹੜਾ ਸੌਂ ਦੇ ਮਹੀਨੇ ਵਿੱਚ ਹਾਜ਼ਰੀ ਲਵਾਉਂਦਾ